Welcome Kohli Sahib, welcome ਜੀ, welcome, welcome
welcome ਜੀ, welcome ਜੀ, welcome ਜੀ।
ਵੈਦਰ ਸਾਹਿਬ ਕਿੱਧਰ ਗਿਆ?
ਵੈਦ ਜੀ ਆ ਜਾਓ।
ਬਹੁਤ ਬਹੁਤ ਸਵਾਗਤ ਕੋਹਲੀ ਸਾਹਿਬ।
Welcome sir.
Welcome ਜੀ।
ਆਓ ਜੀ ਆਓ ਵੈਦ ਸਾਹਿਬ, ਅਭਿਆਨ ਪ੍ਰਮੁੱਖ। ਆਓ ਜੀ ਆਓ, ਆਪਣਾ ਸੰਯੋਜਕ ਡਾਕਟਰ ਅਮਿਤ ਸਰ, ਬੈਂਸ ਸਾਹਿਬ, ਸੁਰਿੰਦਰਪਾਲ ਜੀ, ਕੁ- ਕੁਲਦੀਪ ਸਿੰਘ ਬੈਂਸ ਜੀ, ਸਾਡੇ ਮਾਨਯੋਗ ਪ੍ਰਧਾਨ, ਡਿਸਟ੍ਰਿਕਟ ਪ੍ਰਧਾਨ ਪ੍ਰਦੁਮਨ ਸਿੰਘ ਠਕਰਾਲ ਜੀ ਰਿਸੀਵ ਕਰਦੇ ਹੋਏ ਸਾਰੇ ਸਾਰੇ ਸਾਡੇ ਅੱਜ ਦੇ।
ਸੀ ਤੂੰ ਮੈਨੂੰ ਵਿਆਹ ਦਾ ਚੇਤਾ ਕਰਾਤਾ ਠਕਰਾਲ ਸਾਹਿਬ, ਜਦੋਂ ਵਿਆਹ ਜਿਹੜੇ
ਆਓ ਜੀ ਆਓ ਕੋਹਲੀ ਸਾਹਿਬ, ਪਲੀਜ਼ ਇਸ ਨਰਸਰੀ ਦੇ ਵਿੱਚ, ਇਸ ਦਫ਼ਤਰ ਦੇ ਵਿੱਚ ਆ ਕੇ ਆਪ ਜੀ ਦਾ ਸਵਾਗਤ ਹੈ ਬਹੁਤ ਬਹੁਤ। ਆਓ ਬਣਾ ਕੇ ਆਓ।
ਜੀ ਜੀ।
ਸਾਡੀ ਏਕ ਪੇੜ ਦੇਸ਼ ਕੇ ਨਾਮ ਅਭਿਆਨ ਜਲੰਧਰ ਦੇ ਅੱਜ ਦੀ ਮੰਥਲੀ ਮੀਟਿੰਗ ਦੇ ਵਿੱਚ ਮਾਣ ਮਹਿਸੂਸ ਕਰਦੇ ਹਾਂ ਕਿ ਸਾਡੇ ਵਿੱਚ ਸਾਡੇ ਸਟੇਟ ਦੇ ਜਨਰਲ ਸੈਕਟਰੀ ਇੰਜੀਨੀਅਰ ਦਲਜੀਤ ਸਿੰਘ ਕੋਹਲੀ ਜੀ ਆਏ ਨੇ ਔਰ ਉਹਨਾਂ ਨੇ ਹੁਣ ਸੁਨੇਹਾ ਦੇਣਗੇ ਜਿਹੜਾ ਹੈਗਾ। Avtar Singh Madopuri ਜੀ ਇਸ ਕਵਰ ਕਰ ਰਹੇ ਨੇ ਸਾਡੇ ਇਸ ਇਵੈਂਟ ਨੂੰ। ਅਸੀਂ ਬਹੁਤ ਅ, ਮਾਧੋਪੁਰੀ ਦਾ ਧੰਨਵਾਦ ਕਰਦੇ ਹਾਂ ਕਿ ਜਦੋਂ ਵੀ ਅਸੀਂ ਕੋਈ ਆਪਣਾ ਇਸ ਸੰਸਥਾ ਦਾ ਕੋਈ ਵੀ ਫੰਕਸ਼ਨ ਕੀਤਾ, ਚਾਹੇ ਨਰਸਰੀ ਦਾ ਉਦਘਾਟਨ ਕੀਤਾ, ਹਮੇਸ਼ਾ ਇਹਨਾਂ ਨੇ ਸਾਡੇ ਫੰਕਸ਼ਨ ਨੂੰ ਕਵਰ ਕੀਤਾ। ਔਰ ਅੱਜ ਵੀ ਸਾਡੀ ਇਹ ਮੰਥਲੀ ਮੀਟਿੰਗ ਜਿਹੜੀ ਬਹੁਤ ਹੀ ਵੱਡੀ ਮੀਟਿੰਗ ਹੋਣ ਜਾ ਰਹੀ ਹੈ, ਇੱਕ ਇਤਿਹਾਸਕ ਮੀਟਿੰਗ ਬਣ ਗਈ ਹੈ ਕੋਹਲੀ ਸਾਹਿਬ ਦੇ ਆਉਣ ਨਾਲ, ਤਾਂ ਇਹ ਕਵਰ ਕਰਨ ਆਏ ਨੇ। ਤੇ ਮੈਂ ਜ਼ਿਆਦਾ ਹੁਣ ਇਸ ਚੀਜ਼ ਦੇ ਵਿੱਚ ਨਾ ਹੁੰਦਾ ਹੋਇਆ ਸਿੱਧਾ ਕੋਹਲੀ ਸਾਹਿਬ ਨੂੰ ਹੀ ਬੇਨਤੀ ਕਰਾਂਗੇ ਕਿ ਅੱਜ ਦੇ ਇਸ ਮੀਟਿੰਗ ਦੇ ਬਾਰੇ ਕੋਈ ਸੁਨੇਹਾ ਦੇਣ। ਉਸ ਤੋਂ ਪਹਿਲਾਂ ਸ਼ਾਇਦ ਪ੍ਰਦੁਮਨ ਜੀ ਦੋ ਮਿੰਟ ਲੈਣਾ ਚਾਹੁੰਦੇ ਨੇ।
ਸਵਾਗਤ ਹੈ ਸਭ ਦਾ। ਅੱਜ ਦਾ ਜਿਹੜਾ ਵਿਸ਼ੇ ਹੈ, ਉਹ ਇਤਨਾ ਮਹੱਤਵਪੂਰਨ, ਇਤਨਾ ਗੰਭੀਰ ਵਿਸ਼ੇ ਹੈ, ਜਿਹਦੇ ਕਰਕੇ ਸਾਰਾ ਸੰਸਾਰ ਦੁਖੀ ਹੈ ਔਰ ਇਹ ਸਮੇਂ ਦੀ ਮੰਗ ਹੈ ਕਿ ਇਸ ਦੇ ਵਾਤਾਵਰਨ ਨੂੰ ਸੰਭਾਲਿਆ ਜਾਵੇ, ਕਿਉਂਕਿ ਜਿਹੜਾ ਹੁਣ ਤੁਸੀਂ ਦੇਖਦੇ ਹਾਂ ਅਸੀਂ ਕਿ ਹੁਣ ਬੜੇ ਜਿਹੜੀ ਜਾਗਰਤੀ ਆ ਗਈ ਹੈ, ਥਾਂ ਥਾਂ 'ਤੇ ਸਕੂਲਾਂ 'ਚ ਬੱਚੇ, ਵੱਡੇ ਸਭ ਪੇੜ ਲਗਾਏ ਜਾ ਰਹੇ ਨੇ। ਲੇਕਿਨ ਉੱਨੀ ਸੌ ਸੰਤਾਲੀ ਤੋਂ ਲੈ ਕੇ ਤੇ ਅੱਜ ਤੋਂ ਕੋਈ ਪੰਜ ਸੱਤ ਸਾਲ, ਦਸ ਸਾਲ ਤੱਕ ਕਦੇ ਕੋਈ ਅਭਿਆਨ ਨਹੀਂ ਚੱਲਿਆ ਔਰ ਉਹਨਾਂ ਦਿਨਾਂ ਦੇ ਵਿੱਚ ਸਿਰਫ ਪੇੜ ਕੱਟੇ ਹੀ ਗਏ।
ਹਜ਼ਾਰਾਂ ਲੱਖਾਂ ਕਰੋੜਾਂ ਜਿਹੜੇ ਨੇ ਉਹ ਜਿਹੜੇ ਪੇੜ ਕੱਟ ਕੇ ਪੇਪਰ ਇੰਡਸਟਰੀ 'ਚ ਵਰਤ ਲਏ ਜਾਂ ਬਿਲਡਿੰਗ ਇਮਾਰਤੀ ਵਰਤ ਲਏ, ਜਿਹਦਾ ਨਤੀਜਾ ਕੀ ਹੋਇਆ? ਕਈ ਚੀਜ਼ਾਂ ਦੀ ਸ਼ਾਰਟੇਜ ਹੋ ਗਈ। ਜਿਹੜੀਆਂ ਕੁਛ ਲੱਕੜਾਂ ਸੀ ਜਿਹੜੀਆਂ ਉਹ ਮਾਰਕੀਟ 'ਚ ਇਮਾਰਤੀ ਜਿਹੜੀਆਂ ਨੇ ਉਹ ਖਤਮ ਹੋ ਗਈਆਂ, ਉਹ ਹੁਣ ਵਿਦੇਸ਼ ਤੋਂ ਆ ਰਹੀਆਂ ਨੇ। ਸੋ ਉਹ ਸੀ ਪੇੜ ਦਾ ਹਰ ਮਨੁੱਖ ਲਾਵੇ ਇੱਕ ਰੁੱਖ, ਇੱਕ ਅਭਿਆਨ ਲੈ ਕੇ ਚੱਲੇ ਹੋਏ ਆ ਅਸੀਂ। ਹੁਣ ਆਉਣ ਵਾਲੇ ਸੀਜ਼ਨ ਦੇ ਵਿੱਚ ਸਾਡਾ ਜਿਹੜਾ ਜਲੰਧਰ ਦਾ ਇਹ ਏਕ ਪੇੜ ਦੇਸ਼ ਦੇ ਨਾਮ ਇਹ ਸਾਡਾ ਯੂਨਿਟ ਹੈਗਾ, ਅਸੀਂ ਲਗਭਗ ਤਿੰਨ ਹਜ਼ਾਰ ਪੇੜ ਜਿਹੜਾ ਹੈ ਉਹ ਅਸੀਂ ਲਾਵਾਂਗੇ ਔਰ ਪਾਲਾਂਗੇ। ਅਸੀਂ ਉਹ ਟਾਰਗੇਟ ਬਣਾਏ ਨੇ ਔਰ ਵੀਹ ਜੂਨ ਤੋਂ ਇਹ ਤਿਆਰੀ ਸ਼ੁਰੂ ਹੋ ਜਾਏਗੀ ਪੇੜ ਲਗਾਉਣ ਦੀ। ਪੇੜ ਇਕੱਠੇ ਕਰੋ, ਟੋਏ ਮਾਰੋ, ਜਗ੍ਹਾ ਦੇਖੋ, ਇਹ ਸਾਰਾ ਅਭਿਆਨ ਚੱਲੇਗਾ ਔਰ ਸਾਡੇ ਜਿਹੜੇ ਸਾਥੀ ਹੈ, ਵਰਕਰ ਹੈ, ਉਹ ਸਾਰਾ ਇਹਨੂੰ ਦੇਖਣਗੇ। ਧੰਨਵਾਦ।
ਸਰ ਜੀ, ਆਪਣਾ ਅਹੁਦਾ ਦਾ ਨਾਮ ਦੱਸਿਆ ਜਾਵੇ ਜੀ, ਇਹ ਅਹੁਦੇ ਤੁਸੀਂ।
ਮੈਂ ਪ- ਪ੍ਰਧਾਨ ਪ੍ਰਦੁਮਨ ਸਿੰਘ ਠੁਕਰਾਲ, ਤੇ ਮੈਂ ਸੇਵਾ ਕਰ ਰਿਹਾ ਹਾਂ ਇਸ ਜਲੰਧਰ ਯੂਨਿਟ ਦੀ ਔਰ ਮੈਂ ਹਰਿਆਵਲ ਪੰਜਾਬ ਔਰ ਮੈਨੂੰ ਦੋ ਹਜ਼ਾਰ ਦਸ ਤੋਂ ਮੈਂ ਪੇੜਾਂ ਦਾ ਕੰਮ ਕਰ ਰਿਹਾ। ਮੈਨੂੰ ਸਰਕਾਰਾਂ ਨੇ ਦੋ ਵਾਰੀ ਇਨਾਮ ਦਿੱਤੇ ਨੇ ਔਰ ਮੇਰੀ ਇਕੱਲੇ ਦੀ ਜਿਹੜੀ ਕੰਟਰੀਬਿਊਸ਼ਨ ਹੈ ਉਹ ਪਚਵੰਜਾ ਹਜ਼ਾਰ ਤੋਂ ਵੱਧ ਪੇੜ ਮੈਂ ਪਿਛਲੇ ਬਾਰਾਂ ਤੇਰਾਂ ਸਾਲਾਂ ਦੇ ਵਿੱਚ ਲਗਾ ਚੁੱਕਾ ਹੈ।
ਇਹ ਕੀ ਸੰਦੇਸ਼ ਦੇਣਾ ਚਾਹੁੰਦੇ ਜੀ ਤੁਸੀਂ?
ਹਾਂਜੀ।
ਪਬਲਿਕ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਜੀ?
ਸੰਦੇਸ਼ ਕੀ ਦੇਣਾ?
ਮੇਰਾ ਸੰਦੇਸ਼ ਇਹ ਹੈ ਕਿ ਜਿੰਨੀ ਦੇਰ ਤੱਕ ਹਰ ਮਨੁੱਖ ਇੱਕ ਰੁੱਖ ਨਹੀਂ ਲਾਵੇਗਾ, ਉਹ ਬਚ ਹੀ ਨਹੀਂ ਸਕਦਾ ਬਿਮਾਰੀ ਤੋਂ। ਕੈਂਸਰ ਇੰਨਾ ਫੈਲ ਰਿਹਾ ਹੈਗਾ ਔਰ ਤੁਸੀਂ ਜਾਓ, ਦਿੱਲੀ ਚਲੇ ਜਾਓ, ਹਰ ਪੰਜਵਾਂ ਆਦਮੀ ਜਿਹੜਾ ਉਹ ਫੇਫੜੇ ਦੇ ਕੈਂਸਰ ਨਾਲ ਸ਼ਿਕਾਰ ਹੋਇਆ ਪਿਆ। ਔਰ ਇਹ ਚੀਜ਼ ਪੰਜਾਬ ਦੇ ਵਿੱਚ ਵੀ ਹੋਣ ਲੱਗੀ ਹੈ, ਕਿਉਂਕਿ ਸਾਰਾ ਜਿਹੜਾ ਪਾਣੀ ਹੈ ਧਰਤੀ ਦੇ ਵਿੱਚ ਥੱਲੇ ਚਲਾ ਗਿਆ ਹੈਗਾ ਔਰ ਪਾਣੀ ਦੇ ਵਿੱਚ ਯੂਰੇਨੀਅਮ ਹੈ, ਉਹਦੇ ਨਾਲ ਵੀ ਕੈਂਸਰ ਹੋ ਰਿਹਾ ਹੈਗਾ। ਇਸ ਕਰਕੇ ਇਹ ਜਿਹੜਾ ਗੰਭੀਰ ਵਿਸ਼ੇ ਹੈ, ਇਹ ਸਾਰਿਆਂ ਨੂੰ, ਬੱਚਿਆਂ ਨੂੰ, ਵੱਡਿਆਂ ਨੂੰ, ਸਾਰਿਆਂ ਨੂੰ ਇਹਦੀ ਜਾਣਕਾਰੀ ਦਿੱਤੀ ਜਾਣੀ ਚਾਹੀਦੀ ਹੈ, ਜਿਹਨੂੰ ਅਸੀਂ ਕਹਿੰਦੇ ਹਾਂ ਅਵੇਅਰਨੈਸ। ਅਵੇਅਰਨੈਸ ਕ੍ਰੀਏਟ ਕਰਨੀ ਚਾਹੀਦੀ ਹੈ ਔਰ ਦਰਖਤ ਤਾਂ ਹੀ ਪਲਣਗੇ, ਹਰ ਘਰ ਦੇ ਵਿੱਚ ਦਰਖਤ ਲੱਗੇਗਾ, ਉਹ ਉਸ ਘਰ ਦਾ ਬੱਚਾ ਹੋਏਗਾ, ਉਸ ਘਰ ਦਾ ਭਰਾ ਹੋਏਗਾ, ਉਸ ਘਰ ਦਾ ਪੁੱਤਰ ਹੋਏਗਾ, ਤਾਂ ਹੀ ਉਹ ਪਲੇਗਾ। ਇਸ ਕਰਕੇ ਮੇਰਾ ਸੰਦੇਸ਼ ਇਹ ਹੈ ਕਿ ਦਰਖਤ ਲਾਉਣਾ ਬਹੁਤ ਜ਼ਰੂਰੀ ਹੈ, ਬਹੁਤ ਬਹੁਤ ਜ਼ਰੂਰੀ ਹੈ। ਬਾਬੇ ਨਾਨਕ ਦਾ ਕਹਿਣਾ ਮੰਨਣਾ, ਗੁਰਬਾਣੀ ਦਾ ਕਹਿਣਾ ਮੰਨਣਾ ਬਹੁਤ ਜ਼ਰੂਰੀ ਹੈ। ਇਸ ਕਰਕੇ ਮੈਂ ਹੱਥ ਜੋੜ ਕੇ ਬੇਨਤੀ ਕਰਾਂਗਾ ਸਾਰੇ ਪੰਜਾਬ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਕਿ ਐਤਕੀ ਬਾਰਿਸ਼ਾਂ ਦੇ ਵਿੱਚ ਇੱਕ ਪੇੜ ਅਸੀਂ ਜ਼ਰੂਰ ਲਗਾਈਏ।
ਆਪਣਾ ਸੰਪਰਕ ਨੰਬਰ ਦੱਸਿਆ ਜਾਵੇ ਜੀ।
ਆਪਣਾ ਫੋਨ ਨੰਬਰ।
Phone number.
ਮੇਰਾ ਫੋਨ ਨੰਬਰ ਹੈ ਜੀ ਅਠਾਨਵੇਂ ਇੱਕ ਸੌ ਇਕਵੰਜਾ ਇਕਵੰਜਾ ਜ਼ੀਰੋ ਜ਼ੀਰੋ ਪੰਜ। ਜੇ ਕਿਸੇ ਨੂੰ ਕੁਝ ਪੇੜ ਚਾਹੀਦੇ ਨੇ ਤਾਂ ਮੇਰੇ ਕੋਲ ਇੱਕ ਖਾਸ ਪੇੜ ਹੈਗਾ ਗੁੜਹਿਲ, ਜਿਹਨੂੰ ਹਬਿਸਕਸ ਕਹਿੰਦੇ ਆ। ਉਹ ਮੇਰੇ ਕੋਲ ਪੰਜ ਸੌ ਬੂਟਾ ਹੈ, ਮੈਂ ਆਪ ਤਿਆਰ ਕੀਤਾ ਹੈ। ਉਹ ਪੇੜ ਵੀ ਬਣ ਜਾਂਦਾ, ਉਹਨੂੰ ਫੁੱਲ ਵੀ ਲੱਗਦੇ ਆ। ਉਹ ਮੈਡੀਸਨ ਪਲਾਂਟ ਹੈ, ਉਹ ਮੇਰੇ ਕੋਲ ਲੋਕ ਲੈ ਜਾਂਦੇ ਆ, ਮੈਂ ਉਹ ਫਰੀ ਦਿੰਦਾ ਹੈਗਾ। ਜੇ ਕਿਸੇ ਨੂੰ ਲੋੜ ਹੈ ਤਾਂ ਇਸ ਨੰਬਰ 'ਤੇ ਫੋਨ ਕਰਕੇ ਮੇਰੇ ਕੋਲ ਆ ਕੇ ਲੈ ਜਾਓ।
ਓਕੇ।
ਬਹੁਤ ਬਹੁਤ ਧੰਨਵਾਦ ਪ੍ਰਦੁਮਨ ਸਿੰਘ ਠੁਕਰਾਲ ਜੀ ਨੇ ਜਿੱਥੇ ਆਪਣਾ ਨੰਬਰ ਦੱਸਿਆ। ਅਸੀਂ ਇਹਨਾਂ ਦਾ ਨੰਬਰ ਬਾਹਰ ਵੀ ਬੋਰਡ ਤੇ ਲਿਖ ਕੇ ਲਾਇਆ ਹੋਇਆ, ਮੇਰਾ ਨੰਬਰ ਲੱਗਾ ਹੋਇਆ, ਅਜੇ ਵੈਦ ਜੀ ਦਾ ਨੰਬਰ ਲੱਗਾ ਹੋਇਆ। ਅਸੀਂ ਪਬਲਿਕ ਨੂੰ ਹਮੇਸ਼ਾ ਕਹਿੰਦੇ ਹਾਂ ਕਿ ਜਿਹਨੂੰ ਵੀ ਜਿਹੜਾ ਪੌਦਾ ਚਾਹੀਦਾ, ਅਸੀਂ ਫ੍ਰੀ ਆਫ ਕੋਸਟ ਉਪਲਬਧ ਕਰਾਵਾਂਗੇ। ਔਰ ਜਿੱਦਾਂ ਪ੍ਰਦੁਮਨ ਜੀ ਨੇ ਕਿਹਾ, ਠੁਕਰਾਲ ਸਾਹਿਬ ਨੇ, ਕਿ ਹਰ ਮਨੁੱਖ ਲਾਵੇ ਇੱਕ ਰੁੱਖ, ਇਸੇ ਹੀ ਤੇ ਅਹ, ਇਹ ਕੋਸ਼ਿਸ਼ ਕਰਦੇ ਆ ਕਿ ਹਰ ਮਨੁੱਖ ਹਰ ਇਵੈਂਟ ਤੇ ਲਾਵੇ ਇੱਕ ਰੁੱਖ, ਆਪਣੇ ਬਰਥਡੇ ਤੇ ਲਾਵੇ, ਆਪਣੇ ਪੇਰੈਂਟਸ ਦੀ ਐਨੀਵਰਸਰੀ ਤੇ ਲਾਵੇ, ਆਪਣੇ ਬਜ਼ੁਰਗਾਂ ਦੀ ਡੈਥ ਐਨੀਵਰਸਰੀ ਤੇ ਲਾਵੇ। ਹ- ਆਪਾਂ ਨੂੰ ਹਰ ਇਵੈਂਟ ਤੇ ਇੱਕ ਰੁੱਖ ਲਾਣਾ ਪਊਗਾ, ਤਾਂ ਹੀ ਆਪਾਂ ਜਿਹੜਾ ਹੈਗਾ ਜੋ ਪਰਿਆਵਰਨ ਦਾ ਇਸ ਵੇਲੇ ਵਿਗਾੜ ਹੋਇਆ ਪਿਆ, ਉਹਦਾ ਬਚਾਅ ਕਰ ਸਕਾਂਗੇ। ਮੇਰਾ ਨਾਮ ਵੀ ਕੇ ਕਪੂਰ ਹੈ ਜੀ ਔਰ ਮੈਂ ਡਿਸਟ੍ਰਿਕਟ ਜਨਰਲ ਸੈਕਟਰੀ ਦੇ ਤੌਰ ਤੇ ਸੇਵਾ ਕਰ ਰਿਹਾ ਔਰ ਮੇਰਾ ਕੰਟੈਕਟ ਨੰਬਰ ਹੈ ਨੌਂ ਤਿੰਨ ਇੱਕ ਸੱਤ ਸੱਤ ਨੌਂ ਜ਼ੀਰੋ ਚਾਰ ਦੋ ਤਿੰਨ। ਵਿਨੋਦ ਕੁਮਾਰ ਕਪੂਰ, ਰਿਟਾਇਰਡ ਕਾਰਜਕਾਰੀ ਇੰਜੀਨੀਅਰ, ਡਿਸਟ੍ਰਿਕਟ ਜਨਰਲ ਸੈਕਟਰੀ, ਏਕ ਪੇੜ ਦੇਸ਼ ਕੇ ਨਾਮ ਅਭਿਆਨ ਜਲੰਧਰ ਔਰ ਮੇਰਾ ਸੰਪਰਕ ਨੰਬਰ ਹੈ ਤਿਰਾਨਵੇਂ ਇੱਕ ਸੱਤ ਸੱਤ ਨੱਬੇ ਚਾਰ ਦੋ ਤਿੰਨ। ਹੁਣ ਮੈਂ ਬੇਨਤੀ ਕਰਾਂਗਾ ਸਾਡੇ ਅੱਜ ਦੇ ਮੁੱਖ ਪ੍ਰਾਹੁਣੇ, ਸਾਡੇ ਸਟੇਟ ਦੇ ਜਨਰਲ ਸੈਕਟਰੀ ਇੰਜੀਨੀਅਰ ਦਲਜੀਤ ਸਿੰਘ ਕੋਹਲੀ ਜੀ ਨੂੰ ਕਿ ਉਹ ਆ ਕੇ ਆਪਣੇ ਵਿਚਾਰ ਵੀ ਸਾਂਝੇ ਕਰਨ ਔਰ ਆਪਣਾ ਸੰਦੇਸ਼ ਵੀ ਜਿਹੜਾ ਹੈਗਾ ਦੇਸ਼ ਦੇ ਨਾਮ, ਸਟੇਟ ਦੇ ਨਾਮ, ਸਾਰੇ ਲੋਕਾਂ ਦੇ ਨਾਮ ਦੇਣ। ਇੰਜੀਨੀਅਰ ਦਲਜੀਤ ਸਿੰਘ ਕੋਹਲੀ।
ਸਤਿ ਸ਼੍ਰੀ ਅਕਾਲ ਜੀ ਮੇਰਾ ਸਾਰੇ ਸੁਣਨ ਵਾਲਿਆਂ ਨੂੰ। ਮੈਂ ਜਲੰਧਰ ਪਹੁੰਚ ਕੇ ਅੱਜ ਜਿਹੜੀ ਮਹੀਨਾਵਾਰ ਮੀਟਿੰਗ ਸੀ, ਇਹਦੇ ਵਿੱਚ ਆਪਣੇ ਆਪ ਨੂੰ ਮੈਂ ਭਾਗਾਂ ਭਰਿਆ ਮਹਿਸੂਸ ਕਰਦਾ। ਮੈਨੂੰ ਦਰਸ਼ਨ ਹੋਏ ਸਾਡੇ ਅਜੇ ਵੈਦੇ ਜੀ, ਜਿਹੜੇ ਵਿਭਾਗ ਮੁਖੀ ਨੇ ਜਲੰਧਰ ਦੇ, ਔਰ ਅਮਿਤ ਡਾਕਟਰ ਅਮਿਤ ਜੀ, ਜਿਹੜੇ ਇੱਥੇ ਜ਼ਿਲ੍ਹਾ ਸੰਯੋਜਕ ਆ ਰਹੇ ਹੁਣ ਪੰਜਾਬ ਦੇ, ਔਰ ਸਾਡੇ ਮਾਨਯੋਗ ਪ੍ਰਧਾਨ ਮੇਰੇ ਵੱਡੇ ਵੀਰ ਇੰਜੀਨੀਅਰ ਪ੍ਰਦੁਮਨ ਸਿੰਘ ਜੀ ਠੁਕਰਾਲ ਔਰ ਛੋਟੇ ਵੀਰ ਇੰਜੀਨੀਅਰ ਵੀ ਕੇ ਕਪੂਰ, ਪ੍ਰਧਾਨ ਤੇ ਜਨਰਲ ਸਕੱਤਰ, ਜਿਹੜੇ ਇੱਥੇ ਆਪਣੇ ਜਲੰਧਰ ਦੇ ਵਿੱਚ ਏਕ ਪੇੜ ਦੇਸ਼ ਕੇ ਨਾਮ ਅਭਿਆਨ ਦੇ ਹੈਗੇ ਨੇ। ਮੈਂ ਸਾਰੇ ਸੁਣਨ ਵਾਲੇ ਸਰੋਤਿਆਂ ਨੂੰ ਬੇਨਤੀ ਕਰਦਾ ਕਿ ਸਾਡਾ ਪੰਜਾਬ, ਸਾਡਾ ਵਾਤਾਵਰਨ, ਉਹਦੇ ਵਿੱਚ ਬਹੁਤ ਵਿਗਾੜ ਆ ਚੁੱਕਾ ਹੈ। ਧਰਤੀ ਦੇ ਉੱਤੇ ਜਿਹੜਾ ਗ੍ਰੀਨ ਕਵਰ ਹੈ, ਉਹ ਲਗਭਗ ਪੈਂਤੀ ਤੋਂ ਲੈ ਕੇ ਤੇਤੀ ਤੇਤੀ ਚੌਂਤੀ ਪੈਂਤੀ ਛੱਤੀ ਪਰਸੈਂਟ ਚਾਹੀਦਾ, ਜਿਹੜਾ ਅੱਜ ਅਜੋਕੇ ਸਮੇਂ ਅਰਬਨਾਈਜੇਸ਼ਨ ਕਰਕੇ ਜਿਹੜੀ ਆ ਅਹ ਸ਼ਹਿਰੀਕਰਨ ਜਿਹੜਾ ਹੋਇਆ ਜਾਂ ਡਿਵੈਲਪਮੈਂਟ ਜਿਹੜੀ ਹੋਈ ਆ, ਇੰਡਸਟਰੀਜ਼ ਜਾਂ ਸੜਕਾਂ ਚੌੜੀਆਂ ਹੋਈਆਂ, ਉਹਦੇ ਕਰਕੇ ਬਹੁਤ ਪਾੜਾ ਪੈ ਗਿਆ, ਜਿਹੜਾ ਮਸਾਂ ਹੁਣ ਚਾਰ ਤੋਂ ਲੈ ਕੇ ਪੰਜ ਛੇ ਪਰਸੈਂਟ ਤੱਕ ਜਿਹੜਾ ਗ੍ਰੀਨ ਕਵਰ ਧਰਤੀ ਦੇ ਉੱਤੇ ਰਹਿ ਗਿਆ। ਸਾਡਾ ਜਿਹੜਾ ਇਹ ਜਿਹੜਾ ਗ੍ਰੀਨ ਕਵਰ ਇੰਨਾ ਜਿਹੜਾ ਘਟ ਗਿਆ, ਉਹਦੀ ਪੂਰਤੀ ਵਾਸਤੇ ਪਹਿਲਾਂ ਸਾਡਾ ਸਲੋਗਨ ਹੁੰਦਾ ਸੀ, ਹਰ ਮਨੁੱਖ ਲਾਵੇ ਇੱਕ ਰੁੱਖ। ਮੈਂ ਸਮਝਦਾ ਕਿ ਹੁਣ ਸਾ- ਹਰ ਇੱਕ ਮਨੁੱਖ ਨੂੰ ਲਾਉਣੇ ਪੈਣੇ ਦਸ ਰੁੱਖ ਔਰ ਸਾਂਭਣੇ ਪੈਣੇ ਆ ਜਿੰਨੇ ਵੀ ਉਹ ਵੱਧ ਤੋਂ ਵੱਧ ਸਾਂਭ ਸਕਦਾ ਹੈ। ਤਾਂ ਜੋ ਜਿਹੜਾ ਘ- ਜਿਹੜਾ ਇੰਨੀ ਜਿਹੜਾ ਪਾੜਾ ਪੈ ਗਿਆ ਗ੍ਰੀਨ ਕਵਰ ਦੇ ਵਿੱਚ, ਉਹਦੀ ਪੂਰਤੀ ਹੋ ਸਕੇ। ਸਾਡੇ ਸਨਮਾਨਯੋਗ ਜਿਹੜੇ ਜ- ਹਰਿਆਵਲ ਪੰਜਾਬ ਦੇ ਮੁਖੀਆ ਸ਼੍ਰੀਮਾਨ ਸ਼੍ਰੀ ਪ੍ਰਵੀਨ ਕੁਮਾਰ ਜੀ, ਉਹਨਾਂ ਨੇ ਇੱਕ ਏਕ ਪੇੜ ਦੇਸ਼ ਕੇ ਨਾਮ ਅਭਿਆਨ ਦੀ ਸ਼ੁਰੂਆਤ ਕੀਤੀ ਅੱਜ ਤੋਂ ਦੋ ਸਾਲ ਪਹਿਲਾਂ।
ਮੈਂ ਸਮਝਦਾ ਵੀ ਇਸ ਮਿਸ਼ਨ ਦੇ ਵਿੱਚ ਅਸੀਂ ਪੂਰੇ ਪੰਜਾਬ ਦੇ ਵਿੱਚ ਜਿਹੜੀਆਂ ਸਾਡੇ ਯੂਨਿਟ ਬਣਾਏ ਨੇ, ਜਿਹਦੇ ਵਿੱਚ ਸਾਡੇ ਜਲੰਧਰ ਜ਼ੋਨ ਦਾ ਜਿਹੜਾ ਅਹ, ਜਲੰਧਰ ਜ਼ਿਲ੍ਹੇ ਦਾ ਏਕ ਪੇੜ ਦੇਸ਼ ਕੇ ਨਾਮ ਅਭਿਆਨ ਦਾ ਜਿਹੜਾ ਯੂਨਿਟ ਆ, ਇਹਨੇ ਬਹੁਤ ਸ਼ਲਾਘਾਯੋਗ ਕੰਮ- ਕੰਮ- ਕੰਮ ਕੀਤਾ ਹੈ, ਜਿਹਦੇ ਵਿੱਚ ਸਾਡੇ ਅਹ, ਮੁਖੀ ਸੀ ਜਿਹੜੇ ਪ੍ਰਦੁਮਨ ਠਕਰਾਲ ਜੀ ਤੇ ਵੀ ਕੇ ਕਪੂਰ ਜੀ ਦੀ ਅਗਵਾਈ ਦੇ ਵਿੱਚ। ਵਿਸ਼ੇਸ਼ ਤੌਰ ਤੇ ਮੈਂ ਚਾਰ ਪੰਜ ਨਾਮ ਲ- ਲਵਾਂਗਾ, ਜਿਨ੍ਹਾਂ ਦੇ ਅਵਤਾਰ ਸਿੰਘ ਬੈਂਸ ਔਰ ਹਰਮੇਸ਼ ਲਾਲ ਜੀ ਦੁੱਗ, ਇੱਕ ਮਿਸਟਰ ਰੰਧਾਵਾ ਨੇ ਔਰ ਸੁਰਿੰਦਰ ਸੁਰਿੰਦਰਪਾਲ ਜੀ ਜਿਹੜੇ ਸੁਪਰਡੈਂਟ ਔਰ ਇੱਕ ਅਹ, ਹਜ਼ਾਰੀ ਲਾਲ ਸ਼ਰਮਾ ਜੀ ਜਿਹੜੇ ਡਿਪਟੀ ਡਾਇਰੈਕਟਰ ਹੈ।
ਹਜ਼ਾਰੀ ਲਾਲ ਸ਼ਰਮਾ।
ਸਾਰੇ ਹੀ ਆਲਮੋਸਟ ਕਲਾਸ ਵਨ ਅਫੀਸਰ ਰਿਟਾਇਰ ਹੋਏ ਨੇ ਔਰ ਬੜੀ ਖੂਬਸੂਰਤੀ ਦੇ ਨਾਲ ਇਹਨਾਂ ਨੇ ਗੌਰੀ ਸ਼ੰਕਰ ਦਾ ਜਿਹੜਾ ਮੰਦਿਰ ਹੈ, ਅਹ, ਮਕਸੂਦਾਂ ਦੇ ਨਾਲ ਪੈਟਰੋਲ ਪੰਪ ਆ, ਬਾ- ਜਿਹੜਾ ਬਾਈਪਾਸ ਤੇ ਜਾਂਦੇ ਆ, ਉੱਥੇ ਇਹਨਾਂ ਨੇ ਤਿੰਨ ਸਾਢੇ ਤਿੰਨ ਏਕੜ ਦੇ ਵਿੱਚ ਉਹਦੀ ਚਾਰ ਦੀਵਾਰੀ, ਉਹਦੀ ਪ੍ਰੋਪਰ ਫੈਂਸਿੰਗ ਕਰਕੇ ਔਰ ਪਾਈਪਲਾਈਨ ਵਿਛਾ ਕੇ ਬੂਟਿਆਂ ਦੀ ਇਹ ਸੇਵਾ ਕਰਦੇ ਪਏ ਨੇ। ਇਹਨਾਂ ਨੇ ਪਿਛਲੇ ਸਾਲ ਬੂਟੇ ਲਾਏ ਸੀ ਔਰ ਇਹਨਾਂ ਦਾ ਗਰੋਥ ਸਕਸੈਸ ਰੇਟ ਆ ਜਿਹੜਾ ਉਹ ਨੱਬੇ ਪਰਸੈਂਟ ਤੋਂ ਅਬਵ ਇਹਨਾਂ ਨੇ ਸਕਸੈਸ ਰੇਟ ਨੂੰ ਗੇਨ ਕੀਤਾ ਹੈ। ਮੈਂ ਵਿਸ਼ੇਸ਼ ਤੌਰ ਤੇ ਉਸ ਟੀਮ ਦੇ ਜਿਹੜੇ ਮੁਖੀ ਅਵਤਾਰ ਸਿੰਘ ਬੈਂਸ ਦਾ ਜਿਹੜਾ ਹੈ, ਕੁਲਦੀਪ ਸਿੰਘ ਬੈਂਸ, ਇਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦੀ ਵੀ ਹਾਂ। ਔਰ ਮੈਂ ਸਾਡੇ ਸ- ਜਿਹੜੇ ਵੈਦੇ ਸਰ ਔਰ ਅਹ, ਨਵੇਂ ਬਣੇ ਜਿਹੜੇ ਜ਼ਿਲ੍ਹਾ ਸੰਯੋਜਕ ਆ, ਮੈਂ ਇਹਨਾਂ ਨੂੰ ਬੇਨਤੀ ਕਰਾਂਗਾ ਕਿ ਉਸ ਜਿਹੜਾ ਜੰਗਲ ਹੈ ਉਹਦੇ ਵਿੱਚ ਪੂਰੀ ਦੀ ਪੂਰੀ ਟੀਮ ਹਰਿਆਣਾ ਪੰਜਾਬ ਦੀ ਜਿਹੜੀ ਆ, ਜਦੋਂ ਵੀ ਸਮਾਂ ਮਿਲੇ ਘੱਟੋ ਘੱਟ ਜਿਹੜਾ ਪੂਰਾ ਹੱਲਾ ਬੋਲ ਉਹਦੇ ਉਸ ਵਿੱਚ ਜਾ ਕੇ, ਹੱਲਾ ਬੋਲ ਤੋਂ ਮੇਰਾ ਭਾਵ ਆ ਵੀ ਉਹਦੇ ਵਿੱਚ ਜਿਹੜੀ ਅਨਵਾਂਟਡ ਵੈਜੀਟੇਸ਼ਨ ਆ ਉਹਨੂੰ ਇੱਕ ਜਾਂ ਦੋ ਵਾਰੀ ਜ਼ਰੂਰ ਕਲੀਅਰ ਕਰ ਦੇਣ, ਖਾਸ ਕਰਕੇ ਜਦੋਂ ਆ ਬਰਸਾਤੀ ਸੀਜ਼ਨ ਆਉਣਾ, ਤਾਂ ਜੋ ਇਹ ਧਰੋਹਰ ਜਿਹੜੀ ਏਕ ਪੇੜ ਦੇਸ਼ ਕੇ ਨਾਮ ਅਭਿਆਨ ਦੇ ਤਹਿਤ ਇਹ- ਇਹ ਜਲੰਧਰ ਦੇ ਵਿੱਚ ਕ੍ਰੀਏਟ ਕੀਤੀ ਗਈ ਆ, ਉਹਦਾ ਜਿਹੜਾ ਆ ਉਹ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਦੂਸਰਿਆਂ ਵਾਸਤੇ ਰਾਹ ਦਸੇਂਦੇ ਹੋਣ। ਅਸੀਂ ਉਦਾਹਰਨ ਦਈਏ ਵੀ ਆਓ ਵੀ ਤੁਹਾਨੂੰ ਅਸੀਂ ਜਲੰਧਰ 'ਚ ਜਾ ਕੇ ਇਹ ਚੀਜ਼ ਦਿਖਾਉਂਦੇ ਹਾਂ। ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਜਿਹੜੇ ਵੀ ਇਹ ਚੈਨਲ ਸੁਣਦੇ ਆ ਵੀ ਸਾਡਾ ਸਲੋਗਨ ਹੈ ਟੋਏ ਤੁਹਾਡੇ ਤੇ ਬੂਟੇ ਸਾਡੇ, ਵੀ ਤੁਸੀਂ ਟੋਏ ਪੱਟੋ ਤੇ ਜਿਹੜੇ ਵੀ ਪਲਾਂਟਸ ਲੈਣੇ ਆ ਉਹਦੇ ਵਾਸਤੇ ਜਲੰਧਰ ਦੇ ਵਿੱਚ ਸਾਡੇ ਮਾਨਯੋਗ ਵੈਦੇ ਸਰ ਔਰ ਜ਼ਿਲ੍ਹਾ ਸੰਯੋਜਕ ਅਮਿਤ ਡਾਕਟਰ ਅਮਿਤ ਜੀ, ਪ੍ਰਦੁਮਨ ਜੀ, ਵੀ ਕੇ ਕਪੂਰ ਜੀ, ਇਹਨਾਂ ਦੇ ਮੋਬਾਈਲ ਨੰਬਰ ਤੁਹਾਨੂੰ ਇਹਦੇ ਵਿੱਚ ਦੱਸ ਵੀ ਦਿੱਤੇ ਗਏ ਨੇ ਤੇ ਬਾਕੀ ਜੇ ਕਿਸੇ ਨੇ ਲੈਣੇ ਹੋਣ ਤੇ ਦੇ ਦਿਓ। ਮੇਰਾ ਮੋਬਾਈਲ ਨੰਬਰ ਹੈ, ਪੂਰੇ ਪੰਜਾਬ ਦੇ ਵਿੱਚ ਜੇ ਬੂਟਿਆਂ ਦੀ ਜ਼ਰੂਰਤ ਪਵੇ ਤੇ ਅਸੀਂ ਬੂਟੇ ਜਿਹੜੇ ਆ ਉਹ ਇਸੇ ਸਲੋਗਨ ਦੇ ਥੱਲੇ ਦਿੰਦੇ ਵੀ ਟੋਏ ਤੁਹਾਡੇ ਤੇ ਬੂਟੇ ਸਾਡੇ। ਮੇਰਾ ਮੋਬਾਈਲ ਨੰਬਰ ਜਿਹੜਾ ਹੈਗਾ ਨੌਂ ਅੱਠ ਇੱਕ ਚਾਰ ਸੱਤ ਜ਼ੀਰੋ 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 ਅੱਠ ਇੱਕ, ਅਠਾਨਵੇਂ ਇੱਕ ਸੌ ਸੰਤਾਲੀ ਜ਼ੀਰੋ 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 ਤਿੰਨ ਵਾਰੀ ਤੇ ਇਕਿਆਸੀ। ਸੋ ਜਿੱਥੇ ਵੀ ਕਿਤੇ ਕਿਸੇ ਨੂੰ ਬੂਟੇ ਚਾਹੀਦੇ, ਸਾਨੂੰ ਤੁਸੀਂ ਯਾਦ ਕਰੋ, ਅਸੀਂ ਤੁਹਾਡੇ ਦਰਾਂ ਤੇ ਬੂਟੇ ਪਹੁੰਚਾਵਾਂਗੇ, ਆਪਣੇ ਸਾਧਨਾਂ ਦੇ ਨਾਲ ਬੂਟੇ ਪਹੁੰਚਾਵਾਂਗੇ। ਆਓ ਆਪਾਂ ਰਲ ਮਿਲ ਕੇ ਆਪਣੀ ਇਸ ਧਰਤੀ ਨੂੰ ਬੂਟਿਆਂ ਦੇ ਨਾਲ ਸ਼ਿੰਗਾਰ ਦਈਏ।
ਵਾਤਾਵਰਨ ਜਿਹੜਾ ਕੁਦਰਤ ਦੀ ਕਾਇਨਾਤ ਆ ਜਿਹੜੀ, ਉਹਦੇ ਵਿੱਚ ਜਿੰਨਾ ਵੀ ਯੋਗਦਾਨ ਅਸੀਂ ਪਾ ਸਕਦੇ ਹਾਂ, ਸਾਨੂੰ ਰਲ ਮਿਲ ਕੇ ਪਾਉਣਾ ਚਾਹੀਦਾ। ਵੇਖੋ, ਜਦੋਂ ਕਰੋਨਾ ਕਾਲ ਆਇਆ ਸੀ ਤੇ ਆਕਸੀਜਨ ਦੇ ਸਿਲੰਡਰ ਨਹੀਂ ਸੀ ਮਿਲਦੇ। ਜੇ ਉਸ ਵੇਲੇ ਜੇ ਧਰਤੀ ਦਾ ਜਿਹੜਾ ਤਵਾਜ਼ਨ ਤੇ ਵਾਤਾਵਰਨ ਦੇ ਪ੍ਰਤੀ ਜਿਹੜਾ ਵਿਗੜਿਆ ਤੇ ਤੇਤੀ ਪੈਂਤੀ ਪਰਸੈਂਟ ਜਿਹੜਾ ਕਵਰ, ਗ੍ਰੀਨ ਕਵਰ ਚਾਹੀਦਾ ਜਾਂ ਚਾਰ ਪਰਸੈਂਟ ਰਹਿੰਦਾ, ਜੇ ਉਹ ਤੇਤੀ ਤੋਂ ਤੇਤੀ, ਚੌਂਤੀ, ਪੈਂਤੀ ਪਰਸੈਂਟ ਹੁੰਦਾ ਤੇ ਇੰਨੀ ਹਾਹਾਕਾਰ ਨਾ ਮੱਚਦੀ। ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਵੱਧ ਤੋਂ ਵੱਧ ਬੂਟੇ ਨੂੰ ਕਿਸ ਤਰੀਕੇ ਨਾਲ ਲਾ ਸਕਦੇ, ਜਦੋਂ ਸਾਡੇ ਬੱਚਿਆਂ ਦਾ ਜਨਮ ਦਿਨ ਹੋਵੇ, ਸਾਡੀ ਮੈਰਿਜ ਐਨੀਵਰਸਰੀ ਹੋਵੇ, ਸਾਡੇ ਪੁਰਖਿਆਂ ਦਾ ਕੋਈ ਉਹਨਾਂ ਦਾ ਜਦੋਂ ਅਸੀਂ ਕੋਈ ਜਦੋਂ ਸਵਰਗ ਸਿਧਾਰੇ ਨੇ, ਉਹਨਾਂ ਦਿਨਾਂ ਦੇ ਉੱਤੇ ਬੂਟੇ ਵੰਡ ਕੇ, ਬੂਟਿਆਂ ਦਾ ਪ੍ਰਸ਼ਾਦ ਦੇ ਕੇ ਲੋਕਾਂ ਦੇ ਵਿੱਚ ਲੋਕਾਂ ਨੂੰ ਇਹ ਪ੍ਰੇਰੀਏ ਵੀ ਆਪਣੀ ਇਸ ਧਰਤੀ ਨੂੰ ਬੂਟਿਆਂ ਦੇ ਨਾਲ ਸ਼ਿੰਗਾਰ ਲਈਏ। ਧੰਨਵਾਦ ਜੀ।
ਸਰ ਜੀ, ਇਹ ਦੱਸਿਆ ਜਾਵੇ ਆਪਣਾ ਕਿ ਬੂਟਿਆਂ ਦਾ ਕੰਮ ਕੀ ਚਾਲੂ ਕੀਤਾ, ਕੀ ਸੰਦੇਸ਼ ਦੇਣਾ ਚਾਹੁੰਦੇ ਆ ਅਤੇ ਆਪਣਾ ਦਫ਼ਤਰ ਕਿੱਥੋਂ ਪ- ਪੌਦੇ ਪ੍ਰਾਪਤ ਕੀਤੇ ਜਾ ਸਕਦੇ ਨੇ, ਇਹ ਵੀ ਦੱਸਿਆ ਜਾਵੇ।
ਜੇ ਜਲੰਧਰ ਦੇ ਵਿੱਚ, ਕਿਉਂਕਿ ਅੱਜ ਅਸੀਂ ਜਲੰਧਰ 'ਚ ਮੀਟਿੰਗ ਚੱਲ ਰਹੀ ਹੈ ਤੇ ਇਹ ਇਹ ਵੀ ਕੇ ਕਪੂਰ ਸਾਹਿਬ ਦਾ ਸਪੈਸ਼ਲ ਇੱਥੇ ਸਾਡਾ ਆਫਿਸ ਹੈ ਏਕ ਪੇੜ ਦੇਸ਼ ਕੇ ਨਾਮ ਅਭਿਆਨ ਦਾ, ਉਹਦਾ ਐਡਰੈਸ ਤੁਸੀਂ ਕਪੂਰ ਸਾਹਿਬ ਦੱਸ ਦਿਓ ਜੀ।
ਅੱਸੀ ਏ ਸ਼ਾਂਤੀ ਵਿਹਾਰ, ਮਕਸੂਦਾਂ, ਜਲੰਧਰ।
ਇਹ
ਇੱਥੇ ਹੀ ਨਰਸਰੀ ਬਣੀ ਹੋਈ ਹੈ ਔਰ ਇੱਥੇ ਹੀ ਆਪਾਂ ਪਲਾਂਟ ਨੂੰ ਜਿਹੜਾ ਹੈਗਾ ਰਿਸਟੋਰ ਕਰਦੇ ਹੈਗੇ ਆ ਔਰ ਇੱਥੋਂ ਹੀ ਆਪਾਂ ਅ, ਆਦਾਨ ਪ੍ਰਦਾਨ ਕਰਦੇ ਹਾਂ ਪੌਦਿਆਂ ਦਾ।
ਬਾਕੀ ਤੁਹਾਨੂੰ ਮੋਬਾਈਲ ਨੰਬਰ ਦੇ ਦਿੱਤੇ ਜੀ, ਮੋਬਾਈਲ ਤੇ ਤੁਸੀਂ ਯਾਦ ਕਰੋ, ਅਸੀਂ ਬੂਟੇ ਤੁਹਾਡੇ ਘਰਾਂ 'ਚ ਤੁਹਾਡੇ ਦਰਾਂ ਤੇ ਪਹੁੰਚਾਵਾਂਗੇ।
ਜਦ ਤੱਕ ਇਹ ਕਵਿਤਾ ਨਹੀਂ ਨਾ ਸੁਣਾਉਂਦੇ, ਸਾਡੀ ਮੀਟਿੰਗ ਪੂਰੀ ਨਹੀਂ ਹੁੰਦੀ।
ਪੂਰੀ ਨਹੀਂ ਹੁੰਦੀ।
ਛੋਟੀ ਜਿਹੀ ਭਾਵੇਂ ਇੱਕ ਮਿੰਟ ਦੀ ਇੱਕ ਸੰਦੇਸ਼ ਵੀ ਹੁੰਦਾ ਉਹਦੇ ਵਿੱਚ, ਔਰ ਬੜੇ ਸਾਡੇ ਲੇਖ ਲਿਖਾਰੀ ਔਰ ਪੋਇਟ ਔਰ ਸਿੰਗਰ ਔਰ ਕਿਆ ਕਿਆ ਹੈਗੇ ਆ, ਅੱਜ ਨੇਤਾ ਵੀ ਲੱਗ ਰਹੇ ਨੇ, ਅਵਤਾਰ ਅਵਤਾਰ ਸਿੰਘ ਬੈਂਸ ਜੀ।
ਅੱਜ ਦੀ ਮੀਟਿੰਗ ਜਿਹੜੀ ਹੈ ਏਕ ਪੇੜ ਦੇਸ਼ ਕੇ ਨਾਮ, ਜੋ ਵਾਤਾਵਰਨ ਗੰਧਲਾ ਹੋ ਚੁੱਕਾ, ਉਹਦੇ ਸੰਬੰਧ ਵਿੱਚ ਰੱਖੀ ਆ ਤੇ ਸਾਡੇ ਸਾਰੇ ਅਹੁਦੇਦਾਰਾਂ ਨੇ ਬੜੇ ਅਨਮੋਲ ਵਿਚਾਰ ਦਿੱਤੇ ਆ। ਸਾਨੂੰ ਇਹਨਾਂ ਦੇ ਵਿਚਾਰਾਂ ਤੇ ਅਮਲ ਕਰਨਾ ਚਾਹੀਦਾ ਤੇ ਉਹਦੇ ਦਾ ਉਹਦੇ ਅਨੁਸਾਰ ਕੰਮ ਕਰਨਾ ਚਾਹੀਦਾ ਆ। ਤੇ ਇਸੇ ਲੜੀ ਤਹਿਤ ਸਾਥੀਓ, ਇੱਕ ਮੈਂ ਗੀਤ ਸੁਣਾ ਰਿਹਾ ਕਿ ਆਪਾਂ ਚੰਗੇ ਰਹੀਏ, ਚੰਗਾ ਕੰਮ ਕਰੀਏ, ਖੁਸ਼ ਰਹੀਏ ਤੇ ਮਾੜਾ ਸਮਾਂ ਨਾ ਕਿਤੇ ਆਵੇ, ਤੇ ਉਹਦੇ ਬਾਰੇ ਆ ਜੀ ਜਿਹੜਾ ਦੇਣਾ। ਟਲਦਾ ਨੀ ਮਾੜਾ ਸਮਾਂ ਜਦੋਂ ਕਿਤੇ ਆ ਜਾਵੇ, ਚੰਗੇ ਭਲੇ ਬੰਦੇ ਦੀ ਵੀ ਸੁਰਤ ਭੁਲਾ ਜਾਵੇ, ਚੰਗੇ ਭਲੇ ਬੰਦੇ ਦੀ ਵੀ ਸੁਰਤ ਭੁਲਾ ਜਾਵੇ। ਘਰੇ ਬੈਠਾ ਠੀਕ ਠਾਕ ਆ ਜਾਏ ਸੜਕ ਉੱਤੇ, ਘਰੇ ਬੈਠਾ ਠੀਕ ਠਾਕ ਆ ਜਾਏ ਸੜਕ ਉੱਤੇ, ਜ਼ਿੰਦਗੀ ਦੀ ਡੋਰ ਟੁੱਟ ਪੈਂਦੀ ਜਦੋਂ ਕਿਸੇ ਬੰਦੇ ਤੇ ਆਣ ਮੁਸੀਬਤ ਪੈਂਦੀ, ਤੇ ਗਲ ਪਾਈ ਗਾਨੀ ਵੀ ਬਣ ਕੇ ਖੜੱਪਾ ਸੱਪ ਰਹਿੰਦੀ, ਤੇ ਗਲ ਪਾਈ ਗਾਨੀ ਵੀ ਬਣ ਕੇ ਖੜੱਪਾ ਸੱਪ ਰਹਿੰਦੀ।
ਉਹ ਰਾਹ ਸਿੱਧੇ ਤੁਰਿਆ ਵੀ ਪੁੱਠੇ ਰਾਹੇ ਪੈ ਜਵੇ, ਕਰਕੇ ਭਲਾਈ ਬਰਿਆਈ ਗਲ ਰਹਿ ਜਵੇ, ਕਰਕੇ ਭਲਾਈ ਬਰਿਆਈ ਗਲ ਰਹਿ ਜਵੇ। ਪੱਧਰੇ ਰਾਹੀ ਵੀ ਕੋਈ ਤੁਰਦਿਆਂ ਨੂੰ ਲੱਗੇ, ਪੱਧਰੇ ਰਾਹੀ ਵੀ ਕੋਈ ਤੁਰਦਿਆਂ ਨੂੰ ਲੱਗੇ, ਉਦੋਂ ਠੋਕਰ ਬਣ ਜਈ ਖੈਂਦੀ। ਜਦੋਂ ਕਿਸੇ ਬੰਦੇ ਤੇ ਆਣ ਮੁਸੀਬਤ ਪੈਂਦੀ, ਤੇ ਗਲ ਪਾਈ ਗਾਨੀ ਵੀ ਬਣ ਕੇ ਖੜੱਪਾ ਸੱਪ ਰਹਿੰਦੀ। ਉਹ ਖੁਸ਼ ਬਸਦਾ ਭਲਾ ਵੀ ਪਰਿਵਾਰ ਖਿੰਡ ਜਾਂਦਾ ਏ, ਆਪਣਾ ਹੀ ਖਾਸ ਜਦੋਂ ਤੀਲੀ ਕੋਈ ਲਾਂਦਾ ਏ, ਆਪਣਾ ਹੀ ਖਾਸ ਜਦੋਂ ਤੀਲੀ ਕੋਈ ਲਾਂਦਾ ਏ। ਬਹਿਸ ਪਰਵਾਹ ਛੱਡ ਦਿੱਤੀ ਸਾਰੀ ਦੁਨੀਆ ਦੀ, ਮੂੰਹ ਭਾਵੇਂ ਕੁਝ ਵੀ ਆ ਕਹਿੰਦੀ। ਜਦੋਂ ਕਿਸੇ ਬੰਦੇ ਤੇ ਆਣ ਮੁਸੀਬਤ ਪੈਂਦੀ, ਤੇ ਗਲ ਪਾਈ ਗਾਨੀ ਵੀ ਬਣ ਕੇ ਖੜਪਾ ਸੱਪ ਰਹਿੰਦੀ। ਜਦੋਂ ਕਿਸੇ ਬੰਦੇ ਤੇ।
ਵੈਰੀ ਗੁੱਡ, ਬਹੁਤ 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 ਰੰਗ ਬੰਨਤਾ ਜੀ, ਰੰਗ ਬੰਨਤਾ ਬੈਂਸ ਸਾਹਿਬ ਨੇ। ਬੈਂਸ ਸਾਹਿਬ ਹਮੇਸ਼ਾ ਹੀ ਸਾਡੀ ਜਿਹੜੀ ਮੀਟਿੰਗ ਵਿੱਚ ਜਾਣ।
ਗਾਣਾ ਪੂਰਾ ਸੀਗਾ, ਮੈਂ ਸਮੇਂ ਦੀ ਘਾਟ ਕਰਕੇ।
ਮੈਂ ਧੰਨਵਾਦ ਕਰਦਾ ਜੀ ਅੱਜ ਖਾਸ ਕਰ ਵਿਸ਼ੇਸ਼ ਕਰ ਸਾਡੇ ਮਾਨਯੋਗ state general secretary engineer Daljit Singh Kohli ji ਦਾ, ਸਾਡੇ ਅ, ਵਿਭਾਗ ਮੁਖੀ ਅਜੇ ਵੈਦ ਜੀ ਦਾ, ਸਾਡੇ ਜ਼ਿਲ੍ਹਾ ਸੰਯੋਜਕ ਅਮਿਤ ਡਾਕਟਰ ਅਮਿਤ ਸ਼ਰਮਾ ਜੀ ਦਾ, ਸਾਡੇ ਅ, ਬਹੁਤ ਹੀ ਉੱਘੇ ਵਰਕਰ ਔਰ ਬਹੁਤ ਹੀ ਸਾਡਾ ਮੇਰਾ ਹਮੇਸ਼ਾ ਸਾਥ ਦੇਣ ਵਾਲੇ ਸੁਰਜੀਤ ਸਿੰਘ ਜੀ ਦਾ, ਸਾਡੇ ਨੇਵੀ ਤੋਂ ਰਿਟਾਇਰ ਹੋਏ ਸਾਡੇ ਬਹੁਤ ਹੀ ਨੇਵਲ ਆਫੀਸਰ ਕੁਲਦੀਪ ਸਿੰਘ ਬੈਂਸ ਜੀ ਦਾ, ਸਾਡੇ ਜਿਹੜੇ ਜਲੰਧਰ ਦੀ ਸ਼ਾਨ, ਜਿਨ੍ਹਾਂ ਨੇ ਜਲੰਧਰ ਦਾ ਨਾਮ ਏਕ ਪੇੜ ਦੇਸ਼ ਕੇ ਨਾਮ ਅਭਿਆਨ ਦੇ ਵਿੱਚ ਬੁਲੰਦੀਆਂ ਤੇ ਪਹੁੰਚਾਤਾ, ਅਵਤਾਰ ਸਿੰਘ ਬੈਂਸ ਜੀ, ਸੁਰਿੰਦਰਪਾਲ ਜੀ, ਔਰ ਸਾਡਾ ਬਹੁਤ ਹੀ ਜੁਝਾਰੂ ਸਾਥੀ ਵਰਿੰਦਰ ਕੁਮਾਰ, ਜਿਹੜਾ ਤਿੰਨ ਤਿੰਨ ਚਾਰ ਚਾਰ ਸਾਈਟਾਂ ਤੇ ਕੰਮ ਕਰ ਰਿਹਾ ਹੈਗਾ, ਔਰ ਸਾਡਾ ਜਿਹੜਾ ਆਉਣ ਵਾਲਾ ਫਿਊਚਰ ਜਿਹੜਾ ਇਹੋ ਹੀ ਹੈਗਾ। ਅਸੀਂ ਮੈਂ ਸਾਰਿਆਂ ਦਾ ਸਾਥੀਆਂ ਦਾ ਧੰਨਵਾਦ ਕਰਦਾ। ਬਹੁਤ ਸਾਰੇ ਸਾਥੀ ਪ੍ਰਦੁਮਨ ਸਿੰਘ ਠੁਕਰਾਲ ਜੀ, ਹਰ- ਹਰਿੰਦਰ ਸੋਹਤਾ ਜੀ, ਹੀਰਾਪੁਰ ਦੇ ਸਰਪੰਚ ਸਾਥੀ ਜਾ ਚੁੱਕੇ ਨੇ ਥੋੜੇ ਜਿਵੇਂ ਸੀ ਉਹਨਾਂ ਦੇ। ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਜਿਹੜੇ ਨੇ ਜਿਨ੍ਹਾਂ ਨੇ ਇਸ ਏਕ ਪੇੜ ਦੇਸ਼ ਕੇ ਨਾਮ ਜਲੰਧਰ ਅਭਿਆਨ ਦੇ ਦਫ਼ਤਰ ਦੇ ਵਿੱਚ ਆ ਕੇ ਅੱਜ ਦੀ ਮੀਟਿੰਗ ਦੇ ਵਿੱਚ ਆਪਣੇ ਵਿਚਾਰ ਵੀ ਪੇਸ਼ ਕੀਤੇ ਔਰ ਅਸੀਂ ਅੱਜ ਟਾਰਗੇਟਸ ਵੀ ਲਏ। ਔਰ ਅਸੀਂ ਇਸ ਮੌਨਸੂਨ ਸੀਜ਼ਨ ਦੇ ਵਿੱਚ ਪਿਛਲੇ ਸਾਲ ਜੇ ਆਪਾਂ ਤਿੰਨ ਹਜ਼ਾਰ ਪੌਦੇ ਲਾਏ ਸੀ, ਤਾਂ ਅੱਜ ਆਪਾਂ ਟੀਚਾ ਲਿਆ ਕਿ ਆਪਾਂ ਪੈਂਤੀ ਸੌ ਚਾਰ ਹਜ਼ਾਰ ਪੌਦੇ ਲਾਵਾਂਗੇ।
ਸਰ ਜੀ, ਅੱਜ ਮੇਨ ਵਾਦਾ ਏਜੰਡਾ ਏਜੰਡਾ ਕੀ ਸੀ ਮੀਟਿੰਗ ਦਾ?
ਅੱਜ ਸਾਡਾ ਇਹੀ ਏਜੰਡਾ ਸੀਗਾ ਕਿ ਅਸੀਂ ਜਿਹੜਾ ਹੈਗਾ ਆਉਣ ਵਾਲੇ ਮੌਨਸੂਨ ਦੇ ਸੀਜ਼ਨ ਦੇ ਵਿੱਚ ਪਲਾਂਟੇਸ਼ਨ ਦਾ ਪ੍ਰੋਗਰਾਮ ਅੱਜ ਫਾਈਨਲ ਕੀਤਾ ਹੈਗਾ, ਔਰ ਅਸੀਂ ਸਾਰੇ ਜਿਹੜੇ ਸਾਥੀਆਂ ਨੇ ਆਪਣੇ ਆਪਣੇ ਏਰੀਆ ਦੇ ਵਿੱਚ, ਸਕੂਲਸ ਦੇ ਵਿੱਚ, ਥ- ਕੁਝ ਸਪੌਟ ਕੀਤੇ ਅਪਾਇੰਟ, ਜਿੱਥੇ ਜਿੱਥੇ ਅਸੀਂ, ਜਿਸ ਤਰ੍ਹਾਂ ਪੀਡਬਲਯੂਡੀ ਸਟੋਰ ਹੈ ਸਾਡੇ ਕੋਲ, ਉੱਥੇ ਜਗ੍ਹਾ ਪਈ ਹੈਗੀ ਆ, ਆਪਣਾ ਰੇਲਵੇ ਰੋਡ ਤੇ ਦਮੋਰੀਆ ਪੁਲ ਦੇ ਲਾਗੇ, ਗੁਰੂ ਨਾਨਕਪੁਰਾ ਰੋਡ ਦੇ ਉੱਤੇ ਅਸੀਂ ਕੁਝ ਜਗ੍ਹਾਵਾਂ ਫਿਕਸ ਕੀਤੀਆਂ। ਕੁਝ ਨਾਲਾ ਪਿੰਡ ਦੇ ਵਿੱਚ ਸੱਤ ਏਕੜ ਜਗ੍ਹਾ ਤੇ ਆਪਾਂ ਕੋਸ਼ਿਸ਼ ਕਰ ਰਹੇ ਹੈਗੇ ਆ। ਇਸ ਤਰ੍ਹਾਂ ਅੱਜ ਆਪਾਂ ਸਪੌਟ ਫਿਕਸ ਕੀਤੇ ਆ ਜਿੱਥੇ ਆਪਾਂ ਅ, ਇਸ ਮੌਨਸੂਨ ਸੀਜ਼ਨ ਦੇ ਵਿੱਚ ਪੌਦਾ ਰੋਪਣ ਕਰ ਰਹੇ ਹਾਂ।
ਇਹ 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 ਮੀਟਿੰਗ ਜਿਹੜੀ ਆ, ਮੀਟਿੰਗ ਮਹੀਨੇ ਬਾਅਦ ਹੁੰਦੀ ਹੈ ਜੀ?
ਹਾਂ, ਇਹ ਮੰਥਲੀ ਮੀਟਿੰਗ ਹੁੰਦੀ ਹੈ, ਲੇਕਿਨ ਹੁੰਦੀ ਅਕਸਰ ਦੋ ਦੋ ਮਹੀਨੇ ਬਾਅਦ। ਸਾਡੀ ਸਾਲ ਦੇ ਵਿੱਚ ਸਾਡੀਆਂ ਛੇ ਮੀਟਿੰਗਾਂ ਹੋ ਜਾਂਦੀਆਂ।
ਤੁਹਾਡੀ ਸੁਸਾਇਟੀ ਦਾ ਮੁੱਖ ਦਫ਼ਤਰ ਕਿੱਥੇ ਹੈ ਜੀ?
ਸਾਡੀ ਸੁਸਾਇਟੀ ਦਾ ਮੁੱਖ ਦਫ਼ਤਰ ਇਹੋ ਹੀ ਹੈਗਾ ਜੀ, ਏਟੀ ਏ ਸ਼ਾਂਤੀ ਵਿਹਾਰ, ਜਿਹੜਾ ਜਲੰਧਰ ਡਿਸਟ੍ਰਿਕਟ ਦਾ। ਪੰਜਾਬ ਦਾ ਜਿਹੜਾ ਹੈਗਾ ਉਹ ਕੋਹਲੀ ਸਾਹਿਬ ਜਿਹੜਾ ਹੈਗਾ ਜਾਂ ਸਾਡੇ ਅਹ, ਜ਼ਿਲ੍ਹਾ ਪੰਜਾਬ ਦੇ ਪ੍ਰਧਾਨ ਜਿਹੜੇ ਲੁਧਿਆਣੇ ਨੇ, ਉੱਥੇ ਹੈਗਾ, ਲੇਕਿਨ ਜਲੰਧਰ ਦਾ ਜਿਹੜਾ ਦਫ਼ਤਰ ਹੈ, ਅਸੀਂ ਇੱਥੇ ਏਟੀ ਏ ਸ਼ਾਂਤੀ ਵਿਹਾਰ ਤੋਂ ਹੀ ਆਪਰੇਟ ਕਰ ਰਹੇ ਹੈਗੇ।
ਏਕ ਪੇੜ ਕੇ ਨਾਮ ਦੇਸ਼ ਕੇ ਨਾਮ ਮੀਟਿੰਗ ਜਾਣਕਾਰੀ ਦਿੰਦੇ ਹੋਏ ਕਪੂਰ ਸਾਹਿਬ, general secretary Avtar Singh Madhu YouTube channel ਦੇਸ਼ ਵਿੱਚ ਸੰਗਤਾਂ ਦੇ ਇਹ ਵੇਲੇ ਆਈਆਂ ਸੰਗਤਾਂ ਦਾ ਅਵਤਾਰ ਸਿੰਘ ਮਾਧੋ ਜੀ ਧੰਨਵਾਦ।
ਔਰ ਸਭ ਤੋਂ ਜ਼ਿਆਦਾ ਧੰਨਵਾਦ ਅਵਤਾਰ ਸਿੰਘ ਮਾਧੋਪੁਰੀ ਜੀ ਦਾ, ਜਿਹੜੇ ਹਮੇਸ਼ਾ ਸਾਡੇ ਜਿਹੜੇ ਹੈਗੇ ਸੰਸਥਾ ਦੇ ਜਿਹੜੇ ਵੀ ਇਵੈਂਟਸ ਹੁੰਦੇ ਆ, ਉਹ ਬੜਾ ਵੱਧ ਚੜ੍ਹ ਕੇ ਇਹਨੂੰ ਸਾਡਾ ਜਿਹੜਾ ਹੈਗਾ ਕਵਰੇਜ ਦਿੰਦੇ ਨੇ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਅਵਤਾਰ ਸਿੰਘ ਮਾਧੋਪੁਰੀ ਜੀ।
Thanks ਸਾਰਿਆਂ ਦਾ ਧੰਨਵਾਦ ਜੀ। ਅਵਤਾਰ ਸਿੰਘ ਮਾਧੋਪੁਰੀ YouTube channel ਦੇਵ ਦੇ ਸੰਗਤਾਂ ਦੇ ਸੋਸਾਇਟੀ ਵੱਲੋਂ ਵੀ ਧੰਨਵਾਦ। ਅਵਤਾਰ ਸਿੰਘ ਮਾਧੋਪੁਰੀ ਦੇਵ ਦੇ ਸੰਗਤਾਂ ਜਿਹੜੀ ਇਸ ਚੈਨਲ ਨੂੰ ਦੇਖਦੇ, ਤੁਹਾਡਾ ਆਪਣਾ ਚੈਨਲ ਦੇਖੋ, ਲਾਈਵ ਪ੍ਰੋਗਰਾਮ ਦੇਵ ਦੇ ਸੰਗਤਾਂ ਦੇਖਦੀਆਂ ਫਿਰ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਧੰਨਵਾਦ ਕਰਦੇ ਕਪੂਰ ਸਾਹਿਬ ਜਨਰਲ ਸੈਕਟਰੀ।